Nawanshahr Doaba YouTube channel ਤੇ ਅਸੀਂ ਤੁਹਾਨੂੰ ਅਕਸਰ ਹੀ ਖਬਰਾਂ ਦਿਖਾਉਂਦੇ ਹਾਂ। ਬਹੁਤ ਸਾਰੇ ਅਜਿਹੇ ਜਾਨਵਰ ਹੁੰਦੇ ਨੇ, ਘਰੇਲੂ ਜਾਨਵਰ, ਜੰਗਲੀ ਜਾਨਵਰ, ਜਿਨ੍ਹਾਂ ਬਾਰੇ ਅੱਜ ਕੱਲ੍ਹ ਨਹੀਂ ਪਤਾ ਹੈ। ਆਹ ਤੁਹਾਨੂੰ ਅਸੀਂ ਸਕਰੀਨ ਤੇ ਦਿਖਾ ਰਹੇ ਹਾਂ, ਜਿਸ ਨੂੰ ਝੋਟਾ ਕਹਿੰਦੇ ਨੇ। ਦੇਖੋ, ਕਾਫੀ ਸਜਾਵਟ ਕੀਤੀ ਹੋਈ ਹੈ। ਔਰ ਆਹ ਦੂਸਰੀ ਬਲਦ, ਇਹ ਤਾਂ ਸਾਰੇ ਜਾਣਦੇ ਨੇ। ਔਰ ਇਹ ਤੁਸੀਂ ਘੋੜਾ ਦੇਖ ਰਹੇ ਹੋ। ਔਰ ਬੋਤਾ, ਇਹਨੂੰ ਬੋਤਾ ਵੀ ਕਹਿੰਦੇ ਨੇ, ਊਂਠ ਵੀ ਕਹਿੰਦੇ ਨੇ। ਬੱਚਿਆਂ ਲਈ ਅਸੀਂ ਪਾ ਰਹੇ ਹਾਂ। ਔਰ ਇਹ ਬੱਕਰਾ ਅੱਜ ਕੱਲ੍ਹ ਤੇ ਬੜੇ ਘੱਟ ਹੁੰਦੇ ਨੇ। ਔਰ ਇਹ ਖੋਤਾ ਤੁਸੀਂ ਦੇਖ ਪਾ ਰਹੇ ਹੋ। ਔਰ ਭੇਡ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਔਰ ਇਹ ਕੁੱਤਾ ਤੇ ਅਕਸਰ ਤੁਸੀਂ ਸਾਰੇ ਜਾਣਦੇ ਆ, ਗਲੀਆਂ 'ਚ ਅਕਸਰ ਘੁੰਮਦੇ ਨੇ। ਔਰ ਬਿੱਲੀ ਨੂੰ ਵੀ ਤੁਸੀਂ ਜਾਣਦੇ ਹੀ ਹੋ। ਔਰ ਇਹ ਚਕੋਰ, ਇਹ ਜਾਨਵਰ ਤੁਸੀਂ ਦੇਖਿਆ ਹੋਵੇਗਾ, ਲੇਕਿਨ ਤੁਹਾਨੂੰ ਨਾਮ ਨਹੀਂ ਪਤਾ ਹੋਏਗਾ ਬੱਚਿਓ। ਔਰ ਇਹ ਕੁੱਕੜ ਤਾਂ ਤੁਸੀਂ ਦੇਖਦੇ ਹੀ ਆ। ਸੈਹਾ ਬਹੁਤ ਘੱਟ ਅੱਜ ਕੱਲ੍ਹ ਆ, ਬੱਚਿਆਂ ਨੇ ਕਿਤਾਬਾਂ ਵਿੱਚ ਹੀ ਦੇਖਿਆ ਹੋਏਗਾ, ਅਸਲ ਦੇ ਵਿੱਚ ਇਹ ਬੜਾ ਘੱਟ ਹੀ ਦੇਖਿਆ ਹੋਏਗਾ। ਤੁਹਾਨੂੰ ਇਹ ਚਕੋਰ ਅਸੀਂ ਦਿਖਾਇਆ, ਚਕੋਰ ਤੋਂ ਬਾਅਦ ਇਹ ਕੁੱਕੜ ਦਿਖਾਇਆ, ਕੁੱਕੜ ਤੋਂ ਬਾਅਦ ਅਸੀਂ ਸੈਹਾ ਦਿਖਾ। ਚਲੋ, ਅਸੀਂ ਤੁਹਾਨੂੰ ਕੁਝ ਜੰਗਲੀ ਜਾਨਵਰ ਵੀ ਦਿਖਾਉਂਦੇ ਹਾਂ। ਇਹ ਸ਼ੇਰ ਦੇਖ ਪਾ ਰਹੇ ਹੋ, ਇਹ ਹਾਥੀ ਦੇਖ ਪਾ ਰਹੇ ਹੋ, ਇਹ ਰਿੱਛ ਦੇਖ ਪਾ ਰਹੇ ਹੋ, ਰਿੱਛ ਆਪਣੀ ਸਕਰੀਨ ਤੇ। ਇਹ ਚੀਤਾ ਦੇਖੋ, ਚੀਤਾ ਸ਼ੇਰ ਇੱਕੋ ਜਿਹੇ ਲੱਗਦੇ ਨੇ। ਨੀਲ ਗਾਂ, ਕਾਫੀ ਬੱਚਿਓ ਤੁਸੀਂ ਸੁਣੀ ਹੋਏਗੀ, ਇਹ ਨੀਲ ਗਾਂ ਹੈ। ਔਰ ਲੂੰਬੜ ਬੜਾ ਚਲਾਕ ਹੁੰਦਾ ਜੀ ਇਹ, ਤੁਸੀਂ ਇਹ ਲੂੰਬੜ ਦੇਖ ਪਾ ਰਹੇ ਹੋ ਸਕਰੀਨ ਤੇ। ਔਰ ਗਿੱਦੜ, ਕਹਿੰਦੇ ਨਾ ਉਹ ਗਿੱਦੜ ਧਮਕੀਆਂ ਨਾ ਦੇਈਂ। ਔਰ ਆਹ ਦੇਖੋ, ਤੁਸੀਂ ਗਿੱਦੜ ਦੀ ਤਸਵੀਰ ਦੇਖ ਪਾ ਰਹੇ ਹੋ। ਔਰ ਇਹ ਸੂਰ ਤਾਂ ਤੁਸੀਂ ਜਾਣਦੇ ਹੋ ਸਾਰੇ। ਔਰ ਇਸ ਤੋਂ ਇਲਾਵਾ ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ ਕਾਟੋ, ਤਾਂ ਤੁਸੀਂ ਸਭ ਨੇ ਦੇਖੀ ਹੋਈ ਆ, ਗੁੱਗਲ ਕਾਟੋ। ਕਾਟੋ ਬੜੀ ਪਿਆਰੀ ਪਿਆਰੀ ਹੁੰਦੀ ਆ, ਨੱਠਦੀ ਭੱਜਦੀ ਰਹਿੰਦੀ ਆ। ਚੂਹਾ ਵੀ ਤੁਹਾਨੂੰ ਪਤਾ ਹੀ ਆ। ਚਮਗਿੱਦੜ, ਇਹ ਦੇਖੋ, ਇਹ ਪੁੱਠੇ ਲਟਕਦੇ ਆ ਹਮੇਸ਼ਾ ਬੱਚਿਓ, ਜਦੋਂ ਸੌਂਦੇ ਵੀ ਆ। ਔਰ ਕਿਰਲੀ ਤਾਂ ਤੁਹਾਨੂੰ ਪਤਾ ਹੀ ਹੈ, ਔਰ ਸਨੇਕ ਇਸ ਬਾਰੇ ਵੀ ਪਤਾ ਹੀ ਹੈ। ਆਹ ਦੋਮੂਹੀ ਵੀ ਹੁੰਦੀ ਹੈ ਇੱਕ, ਇਹਨਾਂ ਦੀ ਨਸਲ ਵਿੱਚੋਂ ਹੀ ਹੁੰਦੀ ਆ। ਨਿਓਲਾ ਵੀ ਤੁਸੀਂ ਅਕਸਰ ਸੜਕਾਂ ਤੇ ਦੇਖਿਆ ਹੋਣਾ, ਨੱਠਾ ਭੱਜਾ ਫਿਰਦਾ ਆ। ਆਹ ਤੁਸੀਂ ਗੋਹ ਵੀ ਹੈਗੀ ਆ, ਇਹ ਕਈ ਵਾਰ ਜਿਹੜੀ ਆ ਗਲੀਆਂ ਦੇ ਵਿੱਚ ਕਾਫੀ ਘੁੰਮਦੀ ਦੇਖੀ ਗਈ ਆ। ਔਰ ਬੱਚਿਓ, ਇਹ ਤੁਸੀਂ ਕੱਛੂ ਦੇਖ ਪਾ ਰਹੇ ਹੋ। ਔਰ ਮਗਰਮੱਛ ਬੜਾ ਖਤਰਨਾਕ ਜਾਨਵਰ ਹੁੰਦਾ ਆ। ਮਗਰਮੱਛ ਤੁਹਾਨੂੰ ਦਿਖਾ ਰਹੇ ਹਾਂ। ਔਰ ਇਹ ਮੱਛੀ ਹੋਈ ਤੁਸੀਂ ਦੇਖੀ ਹੋਈ ਹੈ। ਔਰ ਇਹ ਡੱਡੂ ਵੀ ਤੁਸੀਂ ਦੇਖਿਆ। ਜਾਨਵਰਾਂ ਦੇ ਜਵਾਕ, ਮੱਝ ਦਾ ਕੱਟਾ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਗਾਂ ਦਾ ਬੱਛਾ ਦੇਖ ਪਾ ਰਹੇ ਹੋ, ਬੱਕਰੀ ਦਾ ਮੇਮਣਾ, ਅਸੀਂ ਮੇਮਣਾ ਕਹਿੰਦੇ ਆ ਬੱਕਰੀ ਦੇ ਨੂੰ, ਜਿਹੜਾ ਬੱਕਰੀ ਦਾ ਬੱਚਾ ਹੁੰਦਾ ਆ। ਔਰ ਇਹ ਭੇਡ ਦਾ ਜਿਹੜਾ ਬੱਚਾ ਹੁੰਦਾ, ਉਹਨੂੰ ਲੇਲਾ ਕਹਿੰਦੇ ਨੇ। ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ ਹੋਏਗਾ।
ਔਰ ਇਹ ਕੁੱਤੀ ਦਾ ਕਤੂਰਾ, ਕਤੂਰਾ ਸਾਰੇ ਜਾਣਦੇ ਆ, ਬਿੱਲੀ ਦਾ ਬਲੂੰਗੜਾ ਕਹਿੰਦੇ ਆ ਜੀ ਇਹਨਾਂ ਨੂੰ। ਘੋੜੀ ਦੇ ਜਿਹੜਾ ਹੁੰਦਾ, ਇਹਨੂੰ ਵਛੇਰਾ ਕਿਹਾ ਜਾਂਦਾ ਆ, ਬੱਚਾ ਹੈ, ਤੁਸੀਂ ਦੇਖ ਪਾ ਰਹੇ ਹੋ। ਬੋਤੀ ਦਾ ਬਤਾਰੂ, ਊਂਠ ਦੇਖ ਪਾ ਰਹੇ ਹੋ। ਚਲੋ ਹੋਰ ਦਿਖਾਲਦੇ ਹਾਂ ਅਸੀਂ ਤੁਹਾਨੂੰ। ਇਹਨਾਂ ਦੇ ਸ਼ਹਿਦ ਦੀਆਂ ਮੱਖੀਆਂ ਜਿਸ ਵਿੱਚ ਰਹਿੰਦੀਆਂ ਜੀ, ਉਹਨੂੰ ਪਤਾ ਕੀ ਕਹਿੰਦੇ ਆ ਬੱਚਿਓ? ਛੱਤਾ। ਔਰ ਸ਼ੇਰ ਜਿੱਥੇ ਰਹਿੰਦਾ ਆ, ਤੁਸੀਂ ਸੁਣਿਆ ਹੋਇਆ, ਸ਼ੇਰ ਦੀ ਗੁਫਾ, ਉਸ ਨੂੰ ਗੁਫਾ ਕਿਹਾ ਜਾਂਦਾ। ਤੋਤਾ ਖੋੜ 'ਚ, ਬਿਜੜਾ ਆਲ੍ਹਣੇ 'ਚ। ਤੋਤਾ ਜਿਹੜਾ ਹੈ ਹਮੇਸ਼ਾ ਤੁਸੀਂ ਦੇਖਿਆ ਹੋਣਾ ਟਾਹਲੀਆਂ ਦੇ ਵਿੱਚ ਜਾਂ ਦਰਖਤਾਂ ਦੇ ਵਿੱਚ ਉਹ ਖੋੜ ਜਿਹੀ ਇੱਕ ਬਣਾ ਲੈਂਦਾ ਆ। ਇੱਕ ਖੋੜ ਦਾ ਮਤਲਬ ਹੁੰਦਾ ਉਹ ਇੱਕ ਟੋਆ ਜਿਹਾ ਪੱਟ ਲੈਂਦਾ, ਜਿਹਨੂੰ ਸਿੱਧੀ ਭਾਸ਼ਾ 'ਚ ਕਹਿੰਦੇ ਆ, ਠੀਕ ਹੈ ਜੀ। ਬਿਜੜਾ ਆਲ੍ਹਣੇ 'ਚ ਤੁਸੀਂ ਦੇਖ ਪਾ ਰਹੇ ਹੋ, ਇਹ ਜਿਹੜਾ ਬਿਜੜਾ ਹੁੰਦਾ ਆਲ੍ਹਣੇ ਦੇ ਵਿੱਚ ਹੁੰਦਾ ਹੈ। ਉਹ ਜਿਹੜਾ ਤੁਸੀਂ ਦੇਖਦੇ ਨਹੀਂ ਘਰ ਜਿਹੇ ਬਣਾਏ ਹੁੰਦੇ ਆ ਬੱਚਿਓ, ਇਹ ਉਹ ਬਿਜੜਾ। ਬੱਚਿਓ, ਆਹ ਜਿਹੜਾ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਨਾ, ਸਹੇ ਤੇ ਕੁੱਕੜ ਖੁੱਡੇ 'ਚ, ਖੁੱਡਾ ਜਿਹਨੂੰ ਕਹਿੰਦੇ ਹੈਗੇ, ਅੱਜ ਕੱਲ੍ਹ ਤੇ ਕਈ ਪੱਕੇ ਬਣਾ ਲੈਂਦੇ ਆ ਨਾ, ਪਹਿਲਾਂ ਇਸ ਤਰ੍ਹਾਂ ਟੋਕਰੀਆਂ ਜਿਹੀਆਂ ਬਣਾਉਂਦੇ ਹੁੰਦੇ ਸੀ, ਉਹਦੇ ਵਿੱਚ ਰੱਖਦੇ ਹੁੰਦੇ ਸੀ। ਚੂਹਾ ਤਾਂ ਹਮੇਸ਼ਾ ਖੁੱਡਾ ਦੇ ਵਿੱਚ ਹੀ ਰਹਿੰਦਾ ਹੈ, ਤੁਹਾਨੂੰ ਪਤਾ ਹੀ ਹੈ ਨਾ। ਔਰ ਜਿਹੜੀ ਬੱਕਰੀਆਂ ਹੁੰਦੀਆਂ, ਇਹਨਾਂ ਨੂੰ ਕਹਿੰਦੇ ਨੇ ਕਿ ਬਾੜੇ ਦੇ ਵਿੱਚ ਨੇ। ਇਹ ਦੇਖੋ ਸਕਰੀਨ ਤੇ, ਅਸੀਂ ਸੋਚਿਆ ਕਿਉਂ ਨਾ ਬੱਚਿਆਂ ਲਈ ਵੀ ਇਹ ਦਿਖਾ ਲਈਏ ਕੁਛ ਅਸੀਂ ਜਾਂਦੇ ਹਾਂ। ਔਰ ਬੱਚਿਓ, ਜਿਹੜੀ ਗਾਂ, ਇਹ ਤੁਸੀਂ ਸੋਚੋ, ਔਰ ਚੀਂ ਚੀਂ ਜਿਹੜਾ ਆ ਲਿਖਿਆ ਹੋਇਆ, ਔਰ ਕਾਂ ਕਾਂ ਕਾਂ, ਟੀ ਟੀ, ਗੁਟਰ ਗੁ ਗੁਟਰ ਗੁ, ਮਿਆਉ ਮੀਆਂ, ਬਾਊ ਬਾਊ, ਮੈਂ ਮੈਮ, ਕੁੜ ਕੁੜ, ਕਿਆਊ ਕਿਆਊ, ਟਰਰ ਟਰਰ। ਇਹ ਤੁਹਾਨੂੰ ਇਹ ਜਿਹੜਾ ਅਸੀਂ ਸੋਚਿਆ ਕਿਉਂ ਨਾ ਤੁਹਾਨੂੰ ਅਸੀਂ ਆਪਣੀ ਸਕਰੀਨ ਦੇ ਉੱਪਰ ਦਿਖਾ ਲਈਏ। ਇਹ ਬੱਚਿਆਂ ਲਈ ਆ, ਬੱਚੇ ਸਾਰੇ ਜਾਣਦੇ ਨੇ। ਜਿਹੜਾ ਬੱਚਿਓ ਤੁਸੀਂ ਦਰਖਤ ਦੇਖਦੇ ਆ ਨਾ, ਇਹ ਆਮ ਹੁੰਦਾ ਆ, ਪੰਜਾਬ ਦੇ ਰੁੱਖ ਹੈਗੇ ਆ ਇਹ। ਉਹ ਪੰਜਾਬ ਦੇ ਰੁੱਖ ਵੀ ਤੁਹਾਨੂੰ ਦੱਸ ਦਿੰਦੇ ਆ ਕਿਹੜੇ ਕਿਹੜੇ ਆ। ਟਾਹਲੀ ਹੁੰਦਾ, ਕਿੱਕਰ ਹੁੰਦਾ, ਬੋਹੜ ਹੁੰਦੀ, ਪਿੱਪਲ ਹੁੰਦਾ, ਤੂਤ ਹੁੰਦਾ ਜਿਹਨੂੰ ਸ਼ਤੂਤ ਕਹਿੰਦੇ, ਨਿੰਮ, ਬੇਰੀ, ਅੰਬ, ਔਲਾ, ਸੁਹਾਂਜਣਾ, ਸ਼ਰੀਂਹ, ਜਾਮਣ, ਡੇਕ, ਬਕੈਨ, ਸਿੰਬਲ ਦਾ ਇੱਕ ਦਰਖਤ ਹੁੰਦਾ, ਅਮਲਤਾਸ ਦਾ ਹੁੰਦਾ, ਅਰਜਨ ਦਾ ਹੁੰਦਾ, ਕਚਨਾਰ ਦਾ ਹੁੰਦਾ, ਪਿਲਕਣ ਦਾ ਇੱਕ ਦਰਖਤ ਹੁੰਦਾ। ਇਹ ਪੰਜਾਬ ਦੇ ਰੁੱਖ ਆ। ਇਮਲੀ, ਠੀਕ ਹੈ ਜੀ, ਲਸੂੜਾ, ਸੁਖਚੈਨ, ਸਰੂ, ਪੁੱਤਰ ਜੀਵਾ, ਮਲੇ, ਜੰਡ, ਪੀਲੂ, ਕਰੀਰ, ਫਲਾਹੀ, ਫਲਾਹ। ਇਹ ਪੰਜਾਬ ਦੇ ਦਰਖਤ ਤੁਹਾਨੂੰ ਕਈ ਵਾਰ ਸਵਾਲ ਵੀ ਆਉਂਦੇ ਨੇ। ਦੇਖੋ, ਪੰਜਾਬ ਦੀਆਂ ਜਿਹੜੀਆਂ ਫਸਲਾਂ ਤੇ ਬੂਟੀਆਂ ਨੇ, ਕਪਾਹ, ਕਣਕ, ਕਮਾਦ, ਮੱਕੀ, ਜਵਾਰ, ਬਾਜਰਾ, ਜੌਂ, ਬਾਸਮਤੀ, ਸਰ੍ਹੋਂ, ਤੋਰੀਆ, ਤਾਰਾਮੀਰਾ, ਸੂਰਜਮੁਖੀ, ਅਲਸੀ, ਛੋਲੇ, ਮਾਂਹ, ਮੂੰਗੀ, ਮਸਰ, ਮੋਠ, ਮੂੰਗਫਲੀ, ਤਿਲ, ਸ਼ੱਕਰਕੰਦੀ, ਕੰਗਣੀ, ਸਵਾਕ, ਹਾਲੋਂ, ਜਵੀ, ਰਾਈ, ਸੈਂਜੀ, ਬਰਸਨ, ਚਰੀ, ਲਸਣ, ਲੂਸਣ। ਇਹ ਪੰਜਾਬ ਦੀਆਂ ਜਿਹੜੀਆਂ ਫਸਲਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬੱਚਿਓ। ਔਰ ਇਹ ਤੁਹਾਨੂੰ ਅਸੀਂ ਦਿਖਾਈਆਂ ਔਰ ਸਬਜ਼ੀਆਂ ਵੀ ਤੁਹਾਨੂੰ ਦੱਸ ਦਿੰਦੇ ਹਾਂ ਪੰਜਾਬ ਦੀਆਂ। ਆਲੂ, ਗੰਢੇ, ਗੋਭੀ, ਗੰਢੇ ਗੱਠੇ, ਗੋਭੀ, ਮਟਰ, ਬਤਾਊਂ, ਗਾਜਰ, ਮੂਲੀ, ਗੋਗਲੂ, ਭਿੰਡੀ, ਮਿਰਚਾਂ, ਕੱਦੂ, ਟੀਂਡੇ, ਤੋਰੀਆਂ, ਪੇਠਾ, ਹਲਵਾ। ਇਹ ਪੰਜਾਬ ਦੀਆਂ ਤੁਹਾਨੂੰ ਸਬਜ਼ੀਆਂ। ਬਰੂਟੀਆਂ ਹੁੰਦੀਆਂ ਨਾ ਇੱਕ, ਬਰੂਟੀਆਂ ਦੱਸਦੇ ਆ। ਅੱਕ ਤਾਂ ਤੁਸੀਂ ਬੱਚਿਓ ਦੇਖਿਆ ਹੋਏਗਾ, ਅੱਕ ਹੁੰਦਾ, ਗੁਲਾਬ ਬਾਸੀ ਹੁੰਦਾ, ਸਰਕੰਡਾ, ਬਰੂ, ਬਾਥੂ, ਡੀਲਾ, ਮਧਾਣਾ, ਇੱਟ ਸਿੱਟ, ਤਾਂਦਲਾ, ਸਲਾਰਾ, ਗੰਡੇਰ, ਕਰਾੜੀ, ਕਪਾਹ ਬੂਟੀ, ਭੰਗ ਤਾਂ ਤੁਸੀਂ ਅਕਸਰ ਦੇਖੀ ਆ, ਕਾਫੀ ਹੁੰਦੀ ਹੈਗੀ ਇੱਥੇ। ਰਤਨਜੋਤ, ਚਲਾਈ, ਸਲਾਰਾ, ਪੰਜ ਫੁੱਲੀ, ਕੁਲਫਾ। ਔਰ ਇਸ ਤੋਂ ਇਲਾਵਾ ਤੇ ਹੋਰ ਲੱਲੂ, ਮੈਣਾ, ਸੈਂਜੀ, ਲੇਹ, ਕਾਸਨੀ, ਪੁਟਖੰਡਾ, ਇਹ ਕੰਡੇ ਜਿਹੇ ਹੁੰਦੇ ਆ ਜੀ। ਕਾਹੀ, ਗੁੱਲੀ ਡੰਡਾ, ਦੱਬ, ਛੋਛਣੀਆਂ, ਪਿਲਛੀ, ਤਾਰ ਤੇਜ਼, ਚਟਕ ਚਾਂਦਨੀ, ਮੋਥਾ, ਪੰਨੀ, ਘੂਈ, ਰਿੰਡ, ਪੋਲੀ, ਫੁੱਲਾ ਬੂਟੀ, ਬਗਾਟ, ਪਿਲਕ, ਖੰਬਲ, ਬਰੂਟੀਆਂ ਹੁੰਦੀਆਂ ਨੇ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਬਰਜਿੰਦਰ ਸਿੰਘ ਹੁਸੈਨਪੁਰੀ, ਬੱਚਿਆਂ ਲਈ ਉਹਨਾਂ ਨੇ ਜਿਹੜੀ ਇਹ ਪੁਸਤਕ ਹੈਗੀ ਆ, ਇਹ ਕੱਢੀ ਹੈਗੀ ਆ। ਮੇਰੇ ਕੋਲ ਇਹ ਪਈ ਸੀਗੀ ਔਰ ਇਹ ਪੁਸਤਕ ਜਿਹੜੀ ਆ ਮੈਂ ਜਿਹੜੀ ਗਰਚਾ ਲਾਇਬ੍ਰੇਰੀ ਬੱਸ ਅੱਡੇ 'ਤੇ ਹੈ, ਉਹਨਾਂ ਨੂੰ ਦੇ ਰਿਹਾ ਆ। ਹੋਰ ਵੀ ਪੰਜ ਪੁਸਤਕਾਂ ਇਹੋ ਜਿਹੀਆਂ ਦੇ ਰਿਹਾ ਆ ਤੇ ਉੱਥੇ ਜਾ ਕੇ ਬੱਚੇ ਜਿਹੜੇ ਆ ਇਹ ਪੁਸਤਕ ਨੂੰ ਦੇਖ ਸਕਦੇ ਆ, ਸਮੇਤ ਫੋਟੋਆਂ ਦੇਖ ਸਕਦੇ ਹੈਗੇ ਆ। ਇਹ ਪੜ੍ਹਾਈ ਦੀ ਪੁਸਤਕ ਆ, ਤਸਵੀਰਾਂ ਸਮੇਤ ਆ। ਔਰ ਸਰਦਾਰ ਬਰਜਿੰਦਰ ਸਿੰਘ ਹੁਸੈਨਪੁਰੀ ਜੀ ਦਾ ਮੈਂ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਕਿ ਇਹ ਬੱਚਿਆਂ ਲਈ ਪੁਸਤਕ ਜਿਹੜੀ ਆ ਇਹ ਛਾਪੀ ਹੈਗੀ ਆ। ਔਰ ਇੱਕ ਸਮਾਜ ਸੇਵੀ ਨੇ ਬਰਜਿੰਦਰ ਸਿੰਘ ਹੁਸੈਨਪੁਰੀ ਜੀ, ਇਹਨਾਂ ਵੱਲੋਂ ਅਜਿਹੀਆਂ ਹੋਰ ਵੀ ਪੁਸਤਕਾਂ, ਮੈਂ ਇਹਨਾਂ ਨਾਲ ਸੰਪਰਕ ਕਰਾਂਗਾ, ਪੁੱਛਾਂਗਾ ਕਿ ਹੋਰ ਕਿਹੜ ਕਿਹੜੀਆਂ ਇਹਨਾਂ ਵੱਲੋਂ ਪੁਸਤਕਾਂ ਵਗੈਰਾ ਛਾਪੀਆਂ ਗਈਆਂ ਨੇ, ਜੋ ਪਿੰਡ ਗਰਚਾ ਦੀ ਲਾਇਬ੍ਰੇਰੀ ਨੂੰ ਕੋਸ਼ਿਸ਼ ਕਰਾਂਗਾ ਕਿ ਇਹਨਾਂ ਕੋਲੋਂ ਪਹੁੰਚਾਉਣ ਦੀ। ਔਰ ਕਾਫੀ ਖੂਬਸੂਰਤ ਇਹ ਪੁਸਤਕ ਹੈਗੀ ਆ। ਇਹ ਤੁਸੀਂ ਲਾਇਬ੍ਰੇਰੀ ਪਿੰਡ ਗਰਚਾ ਦੇ ਵਿੱਚ ਦੇਖ ਸਕਦੇ ਹੋ। ਮੈਂ ਇਹਨਾਂ ਕੋਲ ਲਈ ਸੀ, ਮੈਂ ਸੋਚਿਆ ਇਹ ਬੱਚਿਆਂ ਦੇ ਕੰਮ ਆਏ, ਲਾਇਬ੍ਰੇਰੀ ਵਿੱਚ ਜਾ ਕੇ ਦੇਖ ਸਕਦੇ। ਬੱਚਿਆਂ ਨੂੰ ਪੰਜਾਬੀ ਸੱਭਿਅਤਾ ਦੇ ਖੁੰਡੀ ਦੇਖ ਲਓ, ਖੰਡਾ, ਪੱਖਾ, ਬੱਚਿਆਂ ਨੂੰ ਪੰਜਾਬੀ ਸੱਭਿਅਤਾ ਦੀ ਕਾਫੀ ਨੌਲੇਜ ਇਸ ਦੇ ਵਿੱਚੋਂ ਮਿਲੇਗੀ। ਔਰ ਮੈਂ ਜੋ ਵੀ ਇਹ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਕਰਾਂਗਾ, ਇਹ ਪੁਸਤਕ ਤੁਹਾਨੂੰ ਆਮ ਨਹੀਂ ਮਿਲਣੀ ਹੈਗੀ, ਇਹ ਵੀ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ। ਆਮ ਤੁਹਾਨੂੰ ਇਹ ਕਿਤੋਂ ਪੁਸਤਕ ਨਹੀਂ ਮਿਲਣੀ, ਤੁਹਾਨੂੰ ਕਿਤੇ ਸਕੂਲਾਂ ਦੇ ਵਿੱਚ ਨਹੀਂ ਮਿਲਣੀ ਹੈਗੀ। ਮੈਂ ਤੁਹਾਨੂੰ ਬੱਚੇ ਤੋਂ ਸਾਰਿਆਂ ਨੂੰ ਕਹਾਂਗਾ ਕਿ ਆਪਣੇ ਬੱਚਿਆਂ ਨੂੰ ਇਹ ਲਾਇਬ੍ਰੇਰੀ ਪਿੰਡ ਗਰਚਾ ਦੇ ਵਿੱਚ ਦਿਖਾ ਕੇ ਜਾਂ ਲਿਜਾ ਕੇ ਇਹ ਪੁਸਤਕ ਜ਼ਰੂਰ ਦਿਖਾਈ ਜਾਵੇ। ਔਰ ਸਰਦਾਰ ਬਰਜਿੰਦਰ ਸਿੰਘ ਹੁਸੈਨਪੁਰੀ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਅਗਰ ਉਹਨਾਂ ਦੀਆਂ ਹੋਰ ਪੁਸਤਕਾਂ ਨੇ, ਉਹਨਾਂ ਕੋਲੋਂ ਲਿਆਉਣ ਦੀ ਕੋਸ਼ਿਸ਼ ਕਰਾਂਗਾ। ਤਸਵੀਰਾਂ ਸਮੇਤ ਹੈਗਾ, ਧੂਣੀ ਕਿਸ ਤਰ੍ਹਾਂ ਆ, ਸਾਰਾ ਕੁਛ ਇਸ ਵਿੱਚ ਵੇਰਵਾ ਦਿੱਤਾ ਹੋਇਆ ਆ। ਔਰ ਔਰ ਪੁਰਾਣੀ ਸੱਭਿਅਤਾ ਜਿਹੜੀ ਹੈਗੀ ਆ, ਇਸ ਦੇ ਵਿੱਚ ਦਰਸਾਈ ਗਈ ਹੈਗੀ ਆ। ਇਸ ਪੁਸਤਕ ਨੂੰ ਤੁਸੀਂ ਜ਼ਰੂਰ ਜਿਹੜਾ ਆ ਗਰਚਾ ਦੀ ਲਾਇਬਰੇਰੀ ਵਿੱਚ ਜਾ ਕੇ ਜ਼ਰੂਰ ਦੇਖੋ। ਬੱਸ ਅੱਡੇ 'ਤੇ ਜੋ ਲਾਇਬਰੇਰੀ, ਜੋ ਹੁਣ ਦੇ ਸਰਪੰਚ ਪਿੰਡ ਗਰਚਾ ਦੇ ਚੁਣੇ ਹੋਏ ਆ, ਉਹਨਾਂ ਨੇ ਲਾਇਬਰੇਰੀ ਖੋਲ੍ਹੀ ਹੈਗੀ ਆ। ਔਰ ਵੱਧ ਤੋਂ ਵੱਧ ਜੇਕਰ ਕਿਸੇ ਕੋਲ ਹੋਰ ਵੀ ਜਨਰਲ ਨੌਲੇਜ ਦੀਆਂ ਪੁਸਤਕਾਂ ਹੋਣ, ਉੱਥੇ ਜ਼ਰੂਰ ਪਹੁੰਚਾਉਣ। ਔਰ ਮੈਂ ਵੀ ਕੋਸ਼ਿਸ਼ ਕਰਾਂਗਾ ਕਿ ਜਿੰਨੀਆਂ ਵੀ ਸੱਭਿਆਚਾਰਕ ਪੁਸਤਕਾਂ ਹੋਣ ਜਾਂ ਹੋਰ ਸਾਹਿਤਕ ਪੁਸਤਕਾਂ ਹੋਣ, ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ ਔਰ ਬੱਚੇ ਜਾ ਕੇ ਇਹ ਪੁਸਤਕ ਨੂੰ ਜ਼ਰੂਰ ਪੜ੍ਹਨ ਔਰ ਦੇਖਣ। ਧੰਨਵਾਦ ਕਰਦਾ ਹਾਂ ਸਰਦਾਰ ਬਜਿੰਦਰ ਸਿੰਘ ਹੁਸੈਨਪੁਰੀ ਜੀ ਦਾ, ਜਿਨ੍ਹਾਂ ਰਾਹੀਂ ਇਹ ਪੁਸਤਕ ਦੇ ਵਿੱਚ ਕੁਝ ਅੰਸ਼ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਸਕਿਆ। ਔਰ ਤੁਸੀਂ ਉੱਥੇ ਜਾ ਕੇ ਖੁਦ ਪੁਸਤਕ ਦੇਖੋ, ਤਸਵੀਰਾਂ ਸਮੇਤ ਤੁਹਾਨੂੰ ਪੰਜਾਬੀ ਸੱਭਿਅਤਾ ਜਿਹੜੀ ਆ ਇਹ ਸਮਝ ਆ ਜਾਏਗੀ। ਬੱਚਿਆਂ ਨੂੰ ਜ਼ਰੂਰ ਇਹ ਪੁਸਤਕ ਦਿਖਾਉਣਾ, ਕਿਉਂਕਿ ਆਮ ਕਿਤੋਂ ਵੀ ਇਹ ਪੁਸਤਕ ਨਹੀਂ ਮਿਲੇਗੀ।